ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਕਾਲੂ ਤੇ ਗੁਰਦਿਆਲ ਸਿੰਘ ਕੋ ਪਹੁੰਚ ਚੁੱਕੇ ਆ। ਦੇਖੋ ਅੱਜ ਵੀ ਬਾਈ ਉਹਨਾਂ ਨੇ ਛੇ ਸੱਤ ਲਗਭਗ ਗਾਵਾਂ ਲੈ ਕੇ ਆਂਦੀਆਂ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ,
ਵਧੀਆ।
ਵਧੀਆ ਵਧੀਆ
ਕਿਵੇਂ ਚੱਲ ਰਿਹਾ ਕੰਮ?
ਸਤਿ ਸ਼੍ਰੀ ਅਕਾਲ ਜੀ ਸਾਰੇ Sandeep dairy farm channel ਵੇਖਣ ਵਾਲਿਆਂ ਨੂੰ।
ਵਧੀਆ ਵਧੀਆ।
ਵਧੀਆ ਚੱਲ ਰਿਹਾ।
ਹਾਂਜੀ ਹਾਂਜੀ
ਸਾਹੀਵਾਲ ਬਣੀ ਕੰਮ ਵਧੀਆ
ਹਾਂਜੀ ਹਾਂਜੀ
ਵਾਧੂ ਮਿਲ ਜਾਣਾ ਇਹਨਾਂ ਨੂੰ।
ਮਿਲਦਾ ਜਾਂਦਾ ਬਾਈ ਮਾਲ ਫੇਰਿਆਂ ਦੇ।
ਨਹੀਂ ਫੇਰ ਜੋ ਮਰਜ਼ੀ ਆ, ਬੜੀ ਸਾਹੀਵਾਲ ਵੈੜ ਆ।
ਹਾਂਜੀ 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 ਹਾਂਜੀ
ਆ ਹੈਗੀ ਹੈਗੀ, ਇਹ ਤਾਂ ਗੱਲ ਹੈਗੀ,
ਕਿੰਨੀ ਵੈੜ
ਕਿਉਂਕਿ ਇਹ ਨਸਲ
ਵੱਢ ਲਈ ਦੀ ਹੈਗੇ।
ਦੂਰ ਪਈ ਆ।
ਮਤਲਬ ਨਾ ਇਹਨੂੰ ਸਰਦੀ ਲੱਗਣੀ ਆ, ਨਾ ਇਹਨੂੰ ਗਰਮੀ ਲੱਗਣੀ ਆ।
ਹਾਂ ਹਾਂ, ਸੋਹਣੀ ਵੈੜ ਆ, ਦੁੱਧ ਵੀ ਪੀਣ ਯੋਗ ਕਿ ਨਹੀਂ?
ਠੀਕ ਹੈ ਜੀ, ਤੇ ਤੁਹਾਨੂੰ ਪਤਾ ਹਰ ਗਾਹ ਖੁਸ਼ ਲੈਂਦਾ ਹੋਵੇ। ਹਾਂਜੀ ਹਾਂਜੀ, ਸਮਝ ਮੱਝ ਬੰਨਣ ਵਾਲੀ ਗੱਲ ਆ ਤੇ।
ਗਊ ਮਾਤਾ ਹੀ ਹੈਗੇ।
ਹਾਂਜੀ ਹਾਂਜੀ।
ਚਲੋ ਅੱਜ ਫਿਰ ਕਿੰਨੀ ਹੈ ਜੀ?
ਅੱਜ ਪੰਜ ਸੰਦੀਪ ਜੀ।
ਪੰਜ। ਅੱਜ ਫਿਰ ਉਧਰੋਂ ਲੱਗੀ। ਦੁੱਧ ਕਿੰਨਾ?
ਇਹ ਕੱਲ ਸ਼ਾਮੀ ਸੂਈ ਆ ਸੰਦੀਪ ਆ।
ਇਹ ਭਾਜੀ
ਅੱਛਾ,
ਹਾਂ, ਤੇ ਵੱਛੀ ਮਗਰ ਆ।
ਬੋਲਾ ਹੀ ਆ ਫਿਰ ਤਾਂ।
ਦੁੱਧ ਵੇਖ ਲਓ ਪਾਣੀ ਜੇ ਵੀਹ ਪਾ ਜਾਣਾ, ਪੰਜੀ ਪਾ ਜਾਣਾ, ਪਤਾ ਹੀ ਕੋਈ ਨਹੀਂ।
ਹਾਂ, ਮੱਛੀ ਮਗਰ ਆ ਗਈ।
ਵੱਛੀ ਵੀ ਵੱਛੀ ਵੀ ਨਮੂਨਾ ਹੀ ਦਿੱਤਾ।
ਮੱਛੀ ਵੀ ਕਾਲੀ ਹੈ, ਕਾਲੀ ਸ਼ਾਹ ਹੈ।
ਵੇਖ ਲਓ ਵੀ ਵਜਨ ਕਿੰਨਾ ਆ ਤੇ ਲੇਵਾ ਕਿੰਨਾ।
ਆ ਜਾਓ ਜੀ, ਆ ਜਾਓ।
ਵੱਛੀ ਇੱਕ ਦਿਨ ਦੀ ਐਂ ਲੱਗਦੀ ਤਾਂ ਮਹੀਨੇ ਦੀ ਹੁੰਦੀ ਆ।
ਨਹੀਂ ਠੀਕ ਹੈ, ਨਹੀਂ ਨਹੀਂ, ਬੈਠ ਬਹੁਤ ਚੰਗੀ ਆ।
ਵੇਖ ਲਓ ਕਿੰਨੀ ਪਲੀ ਵੱਛੀ। ਹਾਂ,
ਬੈਠ ਕਾ ਮਾਂ ਵੀ ਇਹਦੇ ਕਦੇ ਕੱਦ ਠਾਓ ਮੜਾ ਵਸ਼ੀ ਨੂੰ,
ਵੱਛੀ ਖਾਲ
ਲਓ ਲਓ ਲਓ,
ਕੱਦ ਕੱਢ ਦੇ ਲੋ ਬਸ ਬੈਠ ਦਾ।
ਰੱਜੀ ਆ ਕੁੜੀਆ,
ਵੱਛੀ ਵੇਖ ਲਓ
ਹਾਂ
ਵੇਖੋ
ਇਦਾਂ ਜਿਹਦਾ ਮਹੀਨੇ ਦੀ ਹੁਣੇ ਹੋ ਗਈ ਹੈ।
ਹਾਂ, ਲੈ ਹਾਂਜੀ
ਐ ਜਾਮਨੂ ਵਰਗੀ ਕਾਲੀ ਆ। ਦੀਪਾ ਮੁੱਲ ਭਾਵੇਂ ਪਝੱਤਰ ਭਾਵੇਂ ਸੱਤਰ, ਹਾਂ ਨਾ ਹੀ ਕਰਨੀ ਆ ਛਿਆਹਠ ਹਜ਼ਾਰ ਦੀ।
ਬਿਲਕੁਲ। ਚਲੋ ਠੀਕ ਹੈ, ਚਲੋ ਜਾਣ ਦੋ।
ਠੀਕ ਹੈ ਜੀ।
ਸਾਹੀਵਾਲ ਇਹ ਗੱਬਣਾ।
ਹਾਂ ਗੱਭਣ ਜੀ।
ਗੱਬਣ ਆ ਜੀ, ਗੱਬਣ।
ਲਓ ਜੀ ਗੱਬਣ ਸਾਹੀਵਾਲ, ਸੂਆ ਦੂਜਾ ਸੂਆ ਤੇ ਪਿਓਰ ਸਾਹੀਵਾਲ।
ਸੂਆ ਦੂਜਾ ਸੰਦੀਪ ਆ ਸੂਣੀ ਜੇ। ਪਿਓਰ ਤੇ ਥਾਣ ਵੇਖ ਲਓ ਵੀ ਅਲੋਕਾਰ ਲੱਗਾ।
ਵੇਖੋ ਥਾਂ ਲੈਵਾ, ਪਰ ਟਾਈਮ ਲੈ ਜੂ ਹਨਾ ਜੀ, ਇੱਕ ਹਫ਼ਤਾ ਲੈ ਜਾਣਾ।
ਹਾਂ, ਹਫਤਾ ਲੈ ਜੂ ਖੁੱਲਾ ਡੁੱਲਾ ਸੰਦੀਪ ਭਾਈ। ਹਾਂਜੀ,
ਬਹੁਤ ਚੰਗੀ ਬੈੜ ਆ। ਆ ਜਾਓ ਜੀ।
ਬਾਕੀ ਵੇਖ ਲਓ ਜੀ ਠੰਡੀ।
ਬਾਕੀ ਇਹਨੂੰ ਨਜ਼ਾਰਾ ਵੇਖ ਲਓ ਤੁਸੀਂ, ਐਚ ਐਫ ਵੀ
ਹੈ ਆ ਦੇਖੀ ਜਾਂਦਾ
ਹਾਂ
ਕੱਟਦੀ ਆ।
ਕੱਟਦੀ
ਥਣ ਵੇਖ ਲਓ ਜੀ।
ਬਿਲਕੁਲ। ਆ ਜਾਓ ਲਿਆਓ।
ਹੌਲੀ ਪੁੱਤ, ਹੌਲੀ ਹੌਲੀ। ਸੰਦੀਪ, ਇਹੋ ਜਿਹੇ ਜਾਨਵਰ ਦਾ ਮੁੱਲ ਨਹੀਂ ਹੁੰਦਾ ਤਾਂ ਕੋਈ ਵੀ ਹੈ।
ਹਾਂਜੀ, ਨਹੀਂ ਹੁੰਦਾ, ਬਿਲਕੁਲ ਨਹੀਂ ਹੁੰਦਾ।
ਇੰਨਾ ਠੰਡਾ ਜਿਹੜਾ ਜਾਨਵਰ ਹੋਵੇ ਫਿਰ ਉਹ ਵੀ ਸਾਹੀਵਾਲ ਹੈ ਕਿ ਨਹੀਂ?
ਹਾਂਜੀ ਬਿਲਕੁਲ।
ਬਵੰਜਾ ਹਜ਼ਾਰ ਦੀ ਸੰਦੀਪ ਜੀ। ਹਾਂ ਨਾ ਜੀ।
ਹਾਂ ਨਹੀਂ
ਹਾਂਜੀ
ਨਹੀਂ ਸੰਦੀਪ ਜੀ, ਪੰਜਾਹ ਹਜ਼ਾਰ ਦੀ ਜਾਣ ਦੋ। ਹਾਂ,
ਛੋੜੀ ਚਲੋ
ਠੀਕ ਹੈ।
ਛੋਟ ਹੀ ਹੋਣੀ।
ਜਾ। ਇਹ ਵੀ ਗੱਬਣ ਜਰਸੀ।
ਇਹ
ਜਰਸੀ
ਲਓ ਜੀ ਜਰਸੀ ਪਿਓਰ।
ਜਰਸੀ ਪਿਓਰ ਵੇਖ ਲਓ ਵੀ ਬੂਥੀ, ਭਾਵੇਂ ਪ੍ਰੀਤ ਵਾਲੀ ਕਹਿ ਲਓ ਤੇ ਭਾਵੇਂ ਖੁੱਲੇ ਡੁੱਲੇ।
ਹਾਂ, ਵੀਹ ਦਿਨ ਘੱਟੋ ਘੱਟ।
ਸੰਦੀਪ ਭਾਈ ਪੰਜੀ ਵੀ ਲੈ ਸਕਦੀ ਆ,
ਹਾਂ ਨਹੀਂ, ਵੱਡੀ ਜਰਸੀ ਪੂਰੀ।
ਭਾਜੀ ਛੋਟੀ ਨਹੀਂ ਹੈ ਜਰਸੀ, ਠੀਕ ਹੈ ਜੀ, ਫੁੱਲ ਪੰਜਾਬ ਵਾਲੀ ਆ।
ਫੁੱਲ ਪੰਜਾਬ ਵਾਲੀ
ਨਹੀਂ ਠੀਕ ਹੈ ਜਰਸੀ ਬੈਠ ਦੇ ਨਾ ਨਾ ਠੀਕ ਬੈਠ, ਨਸਲ ਬੜੀ ਬੈਠ ਤੇ
ਤੇ ਰਾਜੀ ਵੇਖ ਲਓ ਜਿਹਦਾ ਸਾਹੀਵਾਲ ਹੁੰਦੀ ਆ।
ਬਹੁਤ ਜ਼ਿਆਦਾ।
ਨਸਲ ਬਹੁਤ ਹੈ। ਇਹਦਾ ਕੱਚੇ ਇਹਦਾ ਕੱਚੇ ਚ ਕਿਤੇ ਕਿਤੇ ਲੈ ਜਾਂਦੇ ਹੁਣ।
ਇਹ ਇਹ ਜਾਣੀਆਂ ਭਾਈ ਸੰਦੀਪ ਭਾਈ, ਤੁਹਾਨੂੰ ਪਤਾ ਟਿਕਟਾਂ
ਹਾਂਜੀ
ਸੰਦੀਪ ਭਾਈ ਇਹ ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ। ਹਾਂ ਨਾ ਹੀ ਜ਼ਿਆਦਾ ਪਚਵੰਜਾ ਵੀ ਨਹੀਂ ਮੰਗਣਾ, ਸੱਠ ਵੀ ਨਹੀਂ ਮੰਗਣਾ।
ਬਵੰਜਾ ਹਜ਼ਾਰ ਦੀ। ਹਾਂ ਚਲੋ ਇਹ ਸੂਈ ਆ। ਹਾਂ ਸੂਈ ਠੀਕ ਆ।
ਇਹ ਸੂਈ ਹੈ ਜੀ, ਉਹ ਵੱਛੀ ਹੈ ਤੇ ਮਗਰ ਦਸ ਕਿਲੋ ਦੇ ਥੱਲੇ ਸੰਦੀਪ ਭਾਜੀ ਗਿਆਰਾਂ ਵਜੇ ਦਸ ਵਜੇ ਦੇ ਥੱਲੇ ਦੁੱਧ ਹੈਗਾ ਖੁੱਲਾ ਡੁੱਲਾ।
ਦਸ ਗਿਆਰਾਂ ਕਿਲੋ ਦੁੱਧ ਤਿਆਰ ਆ ਤੇ ਵੇਖੋ ਥਣ ਥਣ ਵੇਖ ਲਓ।
ਹਾਂ, ਤੇ ਥਣ ਵੇਖ ਲਓ ਵੀ ਕਿੱਦਾਂ ਦਾ ਲੱਗਾ। ਇਹ ਕੋਨਾਂ ਵਾਲਾ ਥਣ ਆ, ਜਿਹੜੀਆਂ ਕੋਨਾਂ ਖਾਈ ਦੀਆਂ ਆ, ਕੋਨ ਵਾਲਾ ਥਣ ਲੱਗਾ।
ਕੌਣ ਕੌਣ ਦਾ ਥਣ ਆ ਜਾਓ, ਲਿਆਓ ਪਿਓਰ ਨਾਲੇ।
ਬਾਕੀ ਵੇਖ ਲਓ ਸਰੀਰ।
ਜਾਓ, ਠੀਕ ਹੈ, ਜਾਓ ਜਾਓ।
ਇਹ ਬੂਥੀ ਵੇਖ ਲਾ ਵੀ ਡੂੰਘ ਕਿੰਨਾ ਪੈਂਦਾ।
ਹਾਂਜੀ,
ਸੰਦੀਪ ਭਾਈ, ਬਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਿਆਲੀ ਹਜ਼ਾਰ।
ਵੱਛੀ ਸਾਂਭੀ ਨਹੀਂ ਆ ਕਿਸੇ ਨੇ, ਚਾਰ ਦਿਨ ਵੱਛੀ ਫੀਡ ਖਾ ਕੇ ਦੁੱਧ ਚੌਦਾਂ ਪੰਦਰਾਂ ਕਿਲੋ ਕਰੂਗੀ, ਠੀਕ ਹੈ ਕਿ ਨਹੀਂ?
ਹਾਂ ਚਲੋ ਠੀਕ ਹੈ। ਆਹਾ
ਇਹ ਹੁਣ ਲਾਸਟ ਪੀਸ ਹੈ ਸੰਦੀਪ ਭਾ, ਦੁੱਧ ਆ ਦਸ ਕਿਲੋ ਦੇ ਥੱਲੇ, ਭਾਵੇਂ ਇਧਰੋਂ ਦੀ ਬਹਿ ਜਾਓ ਤੇ ਭਾਵੇਂ ਪਰਲੇ ਬੰਨੇ ਦੀ ਬਹਿ ਜਾਓ।
ਹਾਂ ਹਾਂ ਠੀਕ ਆ।
ਤੇ ਇਹਦਾ ਅੱਜ ਮੁੱਲ ਹਾਂ ਨਾ ਤੁਸੀਂ ਕਰਨੀ ਆ ਇਹਦੀ।
ਨਹੀਂ ਨਹੀਂ, ਤੁਸੀਂ ਆਪੇ ਨਹੀਂ,
ਨਾ ਨਾ ਸੰਦੀਪ ਭਾ, ਅੱਜ ਅੱਜ ਇਹ ਇਹ ਨਹੀਂ ਗੱਲ ਬਣਨੀ ਅੱਜ ਵੀਡੀਓ 'ਚ, ਅੱਜ ਇਹਦੀ ਹਾਂ ਨਾ ਤੁਹਾਡੇ ਕੋਲ ਹੋਣੀ ਆ।
ਫਿਰ ਕਹਿੰਦਾ ਪਹਿਲਾਂ ਸਿਖਾਇਆ ਸੀ ਸੰਦੀਪ ਨੂੰ।
ਨਾ ਆਪਾਂ ਆਪਾਂ ਤੁਹਾਡੇ ਸਾਹਮਣੇ ਆ, ਸਿਖਾਇਆ ਕਿੱਥੇ ਆ? ਵੀਡੀਓ ਦੇ ਵਿੱਚ ਗੱਲਾਂ ਕਰਨ ਦੇ ਆ।
ਨਹੀਂ ਜਾਇਜ਼ ਤੁਸੀਂ ਆਪੇ ਹੀ ਕਰਦੇ ਯਾਰ, ਆਪੇ ਹੀ ਕਰ ਦਿਓ।
ਨਹੀਂ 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 ਸੰਦੀਪ ਭਾ,
ਚਲੋ ਆਪ ਹੀ ਕਰ ਦਿਓ।
ਹਾਂਜੀ ਹਾਂਜੀ, ਲੱਖ ਦੀ ਕਰਦੀ ਹੋਰ।
ਉਹ ਯਾਰ ਕਰਦੇ ਹਾਂ ਅੱਜ ਇੱਕ ਗਾਂ ਦਾ ਤੇ ਕਰਦੇ,
ਨਹੀਂ ਜਾਣ ਦਿਓ, ਪੈਂਤੀ ਹਜ਼ਾਰ ਦੀ।
ਤੁਹਾਡੀ ਖੁਸ਼ੀ ਹੈ, ਜਿੰਨੇ ਦੀ ਕਰ ਦੋਗੇ, ਜਿੰਨੀ ਵੀ ਛੋੜ ਕਰਨੀ ਕਰ ਦੋ।
ਠੀਕ ਆ, ਪੈਂਤੀ ਹਜ਼ਾਰ ਤੇ ਤੀਹ ਦੀ ਜਾਣ ਦਿਓ, ਤੀਹ ਦੀ।
ਇਕੱਤੀ ਦੀ ਦੇ ਦਿਆਂਗੇ ਸੰਦੀਪ ਜੀ, ਦੋ ਹਜ਼ਾਰ ਨਫਾ ਲੈਣਾ, ਦਸ ਲੈਣਾ, ਹਜ਼ਾਰ ਹੀ ਬੜਾ ਜੀ। ਠੀਕ ਹੈ ਜੀ।
ਜਾਣ ਦੋ ਸੰਦੀਪ ਭਾ, ਜਾਣ ਜਾਣ ਦੋ।
ਚਲੋ ਤੀਹ ਹਜ਼ਾਰ ਜਾਣ ਦਿਓ। ਜਾਂ ਲਾਸਟ ਪੀਸ ਆ, ਵੇਖ ਲਓ ਹੁਣ ਪੰਜ ਗਾਵਾਂ ਤੇ ਗਾਵਾਂ ਵੇਖ ਲਓ, ਚੈੱਕ ਕਰ ਲਓ। ਬਾਕੀ ਮੇਰੇ ਵੀਰ ਆਓ ਇੱਥੇ ਆ ਲਾ, ਚੈੱਕ ਕਰਕੇ ਚੋਈ ਕਰਕੇ ਲੈ ਕੇ ਜਾਓ।
ਹਾਂ, ਤਸੱਲੀ ਕਰਕੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ। ਬਾਕੀ ਹੋਰ ਸੁਣਾਓ?
ਚਲੋ ਹੋਰ ਸੁਣਾਓ, ਭੇਜੀ ਦੀ ਸਰ ਗਾਵਾਂ ਫਿਰ?
ਵਾਹ ਵਧੀਆ ਵਧੀਆ।
ਹਾਂਜੀ ਹਾਂਜੀ, ਵੇਚੀਆਂ ਵੇਚੀਆਂ।
ਚਲੋ ਚਲੋ ਵਧੀਆ, ਲੈ ਕੇ ਚਲੇ ਆ।
ਰਿਸ਼ਤੇ ਰਿਸ਼ਤੇਦਾਰਾਂ ਕੋਲ ਛੱਡ ਆਇਆ ਰਾਤ ਜਾ ਕੇ ਫਿਰ। ਹਾਂਜੀ।
ਉਹ ਜਿੱਦ ਬੜੀ ਕਰ ਗਏ ਰਿਸ਼ਤੇਦਾਰ, ਤੇ ਫਿਰ ਤੁਹਾਨੂੰ ਪਤਾ ਜੇ ਨਾ ਦਿੰਦੇ ਤਾਂ ਵੀ ਫਿਰ ਤੁਹਾਨੂੰ ਪਤਾ ਅਗਲਾ ਕਹਿਣਾ ਵੀ ਅਸੀਂ ਤੇ ਵੇਚੀ ਸੀ ਤੁਹਾਡੇ ਸਾਹਮਣੇ ਵੇਚੀ ਤੇ ਸੱਠ ਹਜ਼ਾਰ ਦੀ ਸੀ, ਤੇ ਫਿਰ ਸਾਨੂੰ ਹਾਂਜੀ ਹਾਂਜੀ, ਤੇ ਫਿਰ ਉਹ ਜ਼ਿਆਦਾ ਜਿੱਦ ਕਰਕੇ ਫਿਰ ਤਾਂ ਕਰਕੇ।
ਨਹੀਂ ਨਹੀਂ, ਗ੍ਰਸਤਰੀ ਗੋੜੀ ਜਾਣਾ ਫਿਰ। ਹਾਂ ਨਹੀਂ, ਚਲੋ ਚਲੋ ਕੋਈ ਨਾ, ਬੋਲੋ ਨੰਬਰ ਜੀ।
ਪਿੰਡ ਸਾਡਾ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਮੋਬਾਈਲ ਨੰਬਰ ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ ਜੀ।
ਸਤਿ ਸ਼੍ਰੀ ਅਕਾਲ।